ਉਹ ਨੋਟਸ ਬਦਵਾਸ਼ਾ ਨੂੰ ਦਾਤਾ ਨਹੀਂ ਜਾਰੀ ਕੀ ਇਹ ਪ੍ਰਮਾਣਿਤ ਕੁਝ ਤਾਂ ਮੇਰੇ ਨਾਮ ਤੇ ਮੈਂ 25 ਨੂੰ ਨੋਟਸ ਕਰਦਣ ਲੱਗ ਗਏ ਸਭ ਮੰਨ ਨੂੰ ਸਕੂਨ ਮਿਲੇ ਵੀ ਘੱਟੋ ਘੱਟ ਕਿਸੇ ਨੇ ਗੱਲ ਲੱਗੀ ਕੋ ਕੋ ਹੁਣ ਤੱਕ ਤਾਂ ਖੁੱਲ੍ਹ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸਾਰੇ ਇਹ ਸਭ ਜਨਰਲ ਰੌਰ ਬਣਾਉਂ ਬੋਜੂਗਾ ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਸਿੱਧੂ ਮੂਸੇਵਾਲਾ ਦੇ ਇਨਸਾਫ ਨੂੰ ਲੈ ਕੇ ਪਹਿਲੀ ਵਾਰ ਲੋਕ ਸਭਾ ਦੇ ਵਿੱਚ ਮੁੱਦਾ ਉਠਾਇਆ ਗਿਆ ਲੁਧਿਆਣਾ ਤੋਂ ਸੰਸਦ ਰਾਜਾ ਵੜਿੰਗ ਨੇ ਸਿੱਧੂ ਮੂਸੇਵਾਲਾ ਕਤਲ ਨੂੰ ਲੈ ਕੇ ਜ਼ਬਰਦਸਤ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਇਸ ਮਾਮਲੇ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਉਹਦੇ ਮਨ ਨੂੰ ਸ਼ਾਂਤੀ ਮਿਲੀ ਹੈ ਕਿਉਂਕਿ ਇਹਨੇ ਇਸ ਆਸ਼ਾ ਦੇ ਨਾਲ ਚੋਣ ਪ੍ਰਚਾਰ ਕੀਤਾ ਸੀ ਕਿ ਜਦੋਂ ਚੋਣ ਜਿੱਤ ਕੇ ਉਹਦੇ ਬੇਟਾ ਇਨਸਾਫ ਲਈ ਆਵਾਜ਼ ਉਠਾਈ ਜਾਵੇਗੀ ਇਸ ਦੇ ਨਤੀਜੇ ਮਿਲਣਾ ਸ਼ੁਰੂ ਹੋ ਗਏ ਨੇ ਤੇ ਉਹਨਾਂ ਨੂੰ ਆਸ ਹੈ ਕਿ ਇਨਸਾਫ ਵੀ ਜ਼ਰੂਰ ਮਿਲੇਗਾ ਭਾਈ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਿੱਧੂ ਮੂਸੇਵਾਲੇ ਦਾ ਕਿਵੇਂ ਦੇ ਵਧੀਆ ਗੱਲ ਹੈ ਸਭ ਮਨ ਨੂੰ ਸਕੂਨ ਮਿਲੇ ਵੀ ਘਟੋ ਘਟ ਕਿਸੇ ਨੇ ਗੱਲ ਤਾਂ ਕੀਤੀ ਕੋਈ ਹੁਣ ਤੱਕ ਤਾਂ ਕੋਈ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸੀ ਸਾਰੇ ਇਹਦੀ ਗੱਲ ਨਾ ਕੀਤੀ ਜਾਵੇ ਇਹਨੂੰ ਦਬਾ ਦਿੱਤਾ ਜਾਵੇ ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਤਾਂ ਜਿਹੜਾ ਜਸਿਸ ਹੈ ਉਹ ਹਾਲੇ ਤੱਕ ਅਸੀਂ ਚਾਰਜ ਫਰੇਮ ਕਰਾਉਣ ਚ ਸਫਲ ਹੋਏ ਆਂ ਦੋ ਸਾਲਾਂ ਦੇ ਵਿੱਚ ਤਾਂ ਅਦਾਲਤਾਂ ਦੇ ਵਿੱਚ ਵੀ ਰਿਕਾਰਡਾਂ ਖੜੀਆਂ ਹੋ ਰਹੀਆਂ ਨੇ ਤਾਂ ਜਿੱਥੇ ਮੈਨੂੰ ਕੇਂਦਰ ਤੋਂ ਸ਼ਿਕਾਇਤਾਂ ਸੀਗੀਆਂ ਇਸ ਗੱਲ ਦੀਆਂ ਕਿਉਂਕਿ ਇੱਕ ਪੀੜਤ ਵਿਅਕਤੀ ਕੋਲਾ ਭਾਈ ਦੇ ਸਕਦਾ ਗੌਰਮੈਂਟ ਨੂੰ ਔਰ ਜਿਸ ਤਰ੍ਹਾਂ ਇਹ ਹਰਕਤਾਂ ਇਹ ਸਰਕਾਰ ਨੇ ਨਫ਼ਰਤ ਵਾਲੀ ਰਾਜਨੀਤੀ ਕੀਤੀ ਹੈ ਉਹ ਤੋਂ ਮੈਂ ਵੀ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਇੱਕ ਦੇਸ਼ ਦਾ ਇਜ਼ਾਦਾਰ شریف ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਤੇ ਕਿ ਕਿਉਂ ਤੁਸੀਂ ਅੱਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ ਪਰੰਤੂ ਤੁਸੀਂ ਤਾਂ ਮੇਰੇ ਨਵੇਂ ਜਮੇ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ ਵੀ ਇਹ ਨਹੀਂ ਨਫਰਤ ਸਾਡੇ ਨਾਲ ਕਿਉਂ ਕਰਦੇ ਹੋ ਅਸੀਂ ਕੀ ਗਲਤ ਕਰ ਰਹੇ ਹਾਂ ਮੈਂ ਆਪਣੇ ਸਾਰੇ ਭਰਾਵਾਂ ਨੂੰ ਆਪਣੀ ਕਮਿਊਨਿਟੀ ਨੂੰ ਇਹ ਗੱਲ ਦੱਸਣੀ ਚਾਹੁੰਦਾ ਨ ਵੀ ਅਸੀਂ ਕਿੱਥੇ ਗਲਤ ਹਾਂ ਤੁਸੀਂ ਇੰਨੀ ਨਫਰਤ ਦੀ ਰਾਜਨੀਤੀ ਕਿਉਂ ਕਰਦੇ ਹੋ ਰਾਜ ਕਰੋ ਜਮ ਜਮ ਕੇ ਕਰੋ ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈਣੀ ਹੈ ਕੱਲ ਨੂੰ ਅਸੀਂ ਤੇ ਕਾਮ ਪੂਥ ਲੈਵਲ ਦੇ ਵਰਕਰਾਂ ਕਮਨਸ ਪਾਰਟੀ ਪਰੰਤੂ ਹਰ ਪੁਆਇੰਟ ਦੇ ਉੱਤੇ ਸਾਨੂੰ ਪਿੱਛੇ ਤੱਕ ਕੰਨੀ ਕੋਸ਼ਿਸ਼ ਕੀ ਲੱਗਦਾ ਭਾਈ ਜਿਹੜੇ ਨਵੇਂ ਕਾਨੂੰਨ ਆਏ ਆ ਉਸ ਦੇ ਨਾਲ ਕੋਈ ਫਾਇਦਾ ਹੋਣਾ ਹੈ ਗੈਂਗਸਟਰ ਬਾਦ ਦੇ ਕੋਈ ਫਾਇਦਾ ਹੋਣਾ ਚਾਹੀਦਾ ਮੈਂ ਕਹਿੰਦਾ ਵੀ ਕਾਨੂੰਨ ਬਣਾਏ ਚੰਗੀ ਗੱਲ ਹੈ ਮੈਂ ਸਵਾਗਤ ਕਰਦਾ ਹਾਂ ਕਹਿੰਦਾ ਮੈਂ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਜੇ ਤੁਹਾਡੀ ਮਨਸ਼ਾ ਸਹੀ ਹੈ ਕਾਨੂੰਨ ਤਾਂ ਪਹਿਲਾਂ ਵੀ ਕੋਈ ਘਟਨੀ ਸੀ ਤਹਾਨੂੰ ਤੁਸੀਂ ਦੇ ਚ ਕੋਈ ਔਨੀਕਿ ਸੁਧਾਰ ਕੀਤਾ ਵਧੀਆ ਗੱਲ ਹੈ ਜਿਹਾ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹਦੇ ਚ ਐਮੈਂਡਮੈਂਟ ਹੋਣੀ ਚਾਹੀਦੀ ਹੈ ਤੁਸੀਂ ਕੀ ਕੀ ਵਧੀਆ ਗੱਲ ਹੈ ਪਰੰਤੂ ਕੀ ਲੌਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦਿਓਗੇ ਜਿੱਥੇ ਉਹਦੇ ਦੇ ਮੁਕੱਦਮੇ ਚੱਲਦੇ ਨੇ ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰ ਦਿਓਗੇ ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਆਫ ਆਈ ਆਰ ਕਾਨੂੰਨ ਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ ਕੀ ਉਹਨਾਂ ਦੇ ਨਾਮ ਸੌਮਿਨੇਟ ਕਰ ਦੇਵੋਗੇ ਦੇ ਵਿੱਚ ਮਨਛਾ ਦੀ ਗੱਲ ਹੈ ਇਸ ਦੇ ਉੱਤੇ ਜਦੋਂ ਤੁਸੀਂ ਉੱਤੇ ਕਰਨਾ ਹੀ ਨਹੀਂ ਫਿਰ ਕਾਨੂੰਨ ਕਿੰਦਾ ਵੀ ਸਖਤ ਬਣਾ ਲਓ ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰਿਆਂ ਨੇ ਇਹ ਸਰਕਾਰ ਦੀ ਮਨਛਾ ਸਹੀ ਨਹੀਂ ਤਾਂ ਉਹ ਕਿੱਦਾਂ ਲਾਗੂ ਹੋਣਗੇ ਸਾਨੂੰ ਇਹ ਖਰਚਾ ਹੈ ਕਾਨੂੰਨ ਕਾਨੂੰਨ ਬਿਲਕੁਲ ਸਹੀ ਹੈ ਪਰ ਸੰਵਿਧਾਨ ਤਾਂ ਸਾਡਾ ਪਹਿਲਾ ਵੀ ਕੋਈ ਅਜਿਹਾ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਤਾ ਦੀ ਰੱਖਿਆ ਨਾ ਕਰਦਾ ਹੋਵੇ ਪਰੰਤੂ ਰੋਲਾ ਤਾਂ ਇਸ ਗੱਲ ਤਨ ਵਰਤੇ ਕਾ ਇਹ ਕੇਸ ਨੂੰ ਗਵਾਇਆ ਚ ਲੱਗ ਗਿਆ ਲਗਾਤਾਰ ਹੁਣ ਸੁਣਵਾਈ ਹੋਈ ਆਸ ਬੱਜੀ ਐ ਕੋਈ ਦੇਖੋ ਜ਼ਿੰਦਗੀ ਆਸ ਦੇ ਸਹਾਰੇ ਚਲਦੀ ਐ ਉਮੀਦ ਤਾਂ ਰੱਖਾਂਗੇ ਹਰ ਤੱਕ ਔਰ ਨਰਾਂਗੇ ਵੀ ਆਕਿਟਦਾ ਅੱਗੇ ਅਦਾਲਤਾਂ ਤੋਂ ਉੱਪਰ ਇੱਕ ਹੋਰ ਅਦਾਲਤ ਐ ਜਿਹੜੀ ਅਕਾਲਪੁਰਖ ਦੀ ਐ ਉਹਦੇ ਤੇ ਉਮੀਦਾਂ ਨੇ ਕੁਝ ਉਥੋਂ ਫੈਸਲਾ ਹੱਟੇ ਹੋਊਗਾ ਤੇ ਕੋਈ ਕਹਿੰਦੀ ਲੜਾਂਗੇ ਜਿੱਤਾਂਗੇ ਵੀ ਕੋਈ ਗੱਲ